ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਨੇ ਸਤਸੰਗ ਵਿੱਚ ਮਹਾਂਪੁਰਸ਼ਾਂ ਨੂੰ ਪ੍ਰਸ਼ਨ ਕੀਤਾ ਕਿ ਸਭ ਤੋਂ ਵੱਡੀ ਪੂਜਾ ਕੀ ਹੈ? ਤਾਂ ਮਹਾਂਪੁਰਸ਼ਾਂ ਨੇ ਇਸ ਦਾ ਉੱਤਰ ਬਹੁਤ ਹੀ ਸੋਹਣਾ ਦਿੱਤਾ। ਮਹਾਂਪੁਰਸ਼ ਸੰਤ ਮਹਾਰਾਜ ਜੀ ਕਹਿਣ ਲੱਗੇ, ਸਭ ਤੋਂ ਵੱਡੀ ਪੂਜਾ ਉਹ ਹੈ ਕਿਸੇ ਨੂੰ ਦੁੱਖ ਨਾ ਦੇਣਾ, ਕਿਸੇ ਨੂੰ ਦੁਖੀ ਨਾ ਕਰਨਾ, ਇਹ ਸਭ ਤੋਂ ਵੱਡੀ ਪੂਜਾ ਹੈ। ਨਾ ਸਰੀਰ ਕਰਕੇ, ਨਾ ਹੀ ਮਨ ਕਰਕੇ ਅਤੇ ਨਾ ਹੀ ਬਾਣੀ ਕਰਕੇ। ਇੱਥੇ ਬਾਣੀ ਦਾ ਅਰਥ ਹੈ ਬੋਲੀ, ਸ਼ਬਦ। ਜੋ ਆਪਾਂ ਬੋਲੀ ਬੋਲਦੇ ਹਾਂ, ਉਸ ਨੂੰ ਸ਼ਬਦ ਕਿਹਾ ਜਾਂਦਾ ਹੈ, ਬੋਲੀ ਬਾਣੀ ਕਿਹਾ ਜਾਂਦਾ ਹੈ। ਕਿਸੇ ਨੂੰ ਦੁੱਖ ਨਾ ਦੇਣਾ, ਨਾ ਹੀ ਸਰੀਰ ਕਰਕੇ ਕਿਸੇ ਨੂੰ ਦੁੱਖ ਦਿੱਤਾ ਜਾਵੇ, ਨਾ ਹੀ ਆਪਣੇ ਮਨ ਤੋਂ ਕਿਸੇ ਨੂੰ ਦੁਖੀ ਕੀਤਾ ਜਾਵੇ ਅਤੇ ਨਾ ਹੀ ਆਪਣੇ ਸ਼ਬਦਾਂ ਦੁਆਰਾ, ਆਪਣੀ ਬੋਲੀ ਦੁਆਰਾ ਕਿਸੇ ਨੂੰ ਦੁਖੀ ਕੀਤਾ ਜਾਵੇ। ਇਹ ਸਭ ਤੋਂ ਵੱਡੀ ਪੂਜਾ ਹੈ। ਇਸ ਤੋਂ ਵੱਧ ਕੇ ਪੂਜਾ ਹੋਰ ਕੋਈ ਵੀ ਨਹੀਂ ਹੋ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।